ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪਿਛਲੇ ਦਿਨੋਂ ਭਾਈ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਨੂੰ ਨਸ਼ੇ ਦੇ ਕੇਸ ਵਿੱਚ ਫੜ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਖਿਲਾਫ ਅਫਵਾਹਾਂ ਦਾ ਬਾਜ਼ਾਰ ਗਰਮ ਹੋ ਜਾਂਦਾ ਹੈ। ਸਭ ਤੋਂ ਜ਼ਿਆਦਾ ਅਫਵਾਹ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਗਰਦਿਸ਼ ਕਰਨ ਡਈ ਹੈ, ਉਹ ਇਹ ਹੈ ਕਿ ਹਰਪ੍ਰੀਤ ਸਿੰਘ ਨੂੰ ਫੜਾਉਣ ਦੇ ਵਿੱਚ ਉਹਨਾਂ ਦੀ ਵਾਈਫ ਦਾ ਹੱਥ ਹੈਗਾ ਹੈ, ਯਾਨੀ ਕਿ ਉਹਨਾਂ ਦੀ ਵਾਈਫ ਨੇ ਉਹਨਾਂ ਦੇ ਉੱਤੇ ਪਰਚਾ ਕਰਵਾ ਕੇ ਉਹਨਾਂ ਦੀ ਗ੍ਰਿਫਤਾਰੀ ਪਵਾਈ ਹੈ। ਇਹਦੇ ਵਿੱਚ ਕਿੰਨੀ ਸੱਚਾਈ ਹੈ, ਇਹ ਅਸੀਂ ਅੱਜ ਉਹਨਾਂ ਦੀ ਵਾਈਫ ਦੀ ਜ਼ੁਬਾਨੀ ਸੁਣਨੇ ਆ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਅਸੀਂ ਤੇ ਇਹ ਸੋਚਦੇ ਹਾਂ ਵੀ ਨਸ਼ਾ ਬੰਦ ਕਰਾ ਰਹੇ ਕੰਮ ਸਰਕਾਰ ਦਾ, ਇਹ ਨਸ਼ਾ ਬੰਦ ਕਰਾਉਣਾ ਸਰਕਾਰ ਦਾ ਕੰਮ ਹੈ, ਮੇਰਾ ਤਾਂ ਨਹੀਂ। ਅਸੀਂ ਕਰਾ ਰਹੇ ਹਾਂ, ਬੋਝ ਅਸੀਂ ਸਰਕਾਰ ਦਾ ਚੁੱਕੀਏ। ਜਿਹੜੇ ਵੱਡੇ ਵੱਡੇ ਮਗਰਮੱਛ ਨੇ ਉਹਨਾਂ ਨਾਲ ਦੁਸ਼ਮਣੀ ਸਾਡੀ ਪਵੇ, ਧਮਕੀਆਂ ਸਾਨੂੰ ਮਿਲਣ, ਹਮਲੇ ਹੋਣ ਦੀਆਂ ਸਾਜ਼ਿਸ਼ਾਂ ਸਾਡੇ ਤੇ ਹੋਣ, ਤੇ ਆ ਜਾ ਕੇ ਬੰਦੇ ਚੁੱਕਣ ਦੀ।
ਪਿਛਲੇ ਦਿਨੀ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਭਾਈ ਹਰਪ੍ਰੀਤ ਸਿੰਘ ਨੂੰ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਗਿਆਰਾਂ ਜੁਲਾਈ ਨੂੰ ਇਹ ਗ੍ਰਿਫਤਾਰੀ ਪਾਈ ਗਈ ਅਤੇ ਪੰਜਾਬ ਪੁਲਿਸ ਦਾ ਕਹਿਣਾ ਸੀ ਕਿ ਭਾਈ ਹਰਪ੍ਰੀਤ ਸਿੰਘ ਲੁਧਿਆਣਾ ਤੋਂ ਕਿਸੇ ਤੋਂ ਪੰਜ ਗ੍ਰਾਮ ਆਈਸ ਨਾਮ ਦਾ ਨਸ਼ਾ ਲੈ ਕੇ ਆ ਰਹੇ ਸਨ, ਜੋ ਕਿ ਫਿਲੌਰ ਵਿਖੇ ਉਹਨਾਂ ਵੱਲੋਂ ਇਸ ਨਸ਼ੇ ਦਾ ਸੇਵਨ ਕੀਤਾ ਜਾ ਰਿਹਾ ਸੀ। ਤੇ ਉੱਥੇ ਹੀ ਹਾਲਾਂਕਿ ਇਹ ਸਾਰਾ ਮਾਮਲਾ ਸ਼ੁਰੂ ਤੋਂ ਹੀ ਸ਼ੱਕ ਦੇ ਘੇਰੇ ਵਿੱਚ ਸੀ, ਪਰ ਪਿਛਲੇ ਇੱਕ ਦੋ ਦਿਨਾਂ ਤੋਂ ਕੁਝ ਲੋਕ ਸੋਸ਼ਲ ਮੀਡੀਆ ਤੇ ਇਹ ਖਬਰਾਂ ਫੈਲਾ ਰਹੇ ਸਨ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਭਾਈ ਹਰਪ੍ਰੀਤ ਸਿੰਘ, ਉਹਨਾਂ ਦੀ ਧਰਮ ਪਤਨੀ ਵੀ ਇਸੇ ਕਰਕੇ ਉਹਨਾਂ ਨੂੰ ਛੱਡ ਕੇ ਘਰੋਂ ਚਲੀ ਗਈ ਹੈ ਕਿਉਂਕਿ ਉਹ ਨਸ਼ੇ ਕਰਦੇ ਸਨ। ਅਤੇ ਨਾਲ ਹੀ ਉਹਨਾਂ ਨੇ ਕਿਹਾ ਸੀ ਕਿ ਇਹ ਜੋ ਕੇਸ ਭਾਈ ਹਰਪ੍ਰੀਤ ਸਿੰਘ ਤੇ ਪਿਆ ਹੈ, ਇਹ ਭਾਈ ਹਰਪ੍ਰੀਤ ਸਿੰਘ ਦੀ ਧਰਮ ਪਤਨੀ ਦੇ ਕਹੇ ਤੇ ਹੀ ਪਿਆ ਹੈ। ਬੂਟਾ ਸਿੰਘ ਨਾਮ ਦਾ ਇੱਕ ਸੋਸ਼ਲ ਮੀਡੀਆ ਤੇ ਫੇਸਬੁੱਕ ਵਗੈਰਾ ਤੇ ਵੀਡੀਓ ਵੀ ਪਾਉਂਦਾ ਹੈ ਤੇ ਜਿਨ੍ਹਾਂ ਨੂੰ ਪੰਜ ਡਾਲਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉਸ ਵੱਲੋਂ ਵੀ ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਸ਼ਬਦੀ ਹਮਲੇ ਕੀਤੇ ਜਾ ਰਹੇ ਸਨ। ਤੇ ਉੱਥੇ ਹੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਭਾਬੀ ਵੀ ਸਾਹਮਣੇ ਆਏ ਹਨ, ਜਿਨ੍ਹਾਂ ਨੇ ਕਿ ਇਸ ਮਾਮਲੇ ਦੇ ਵਿੱਚ ਕੁਝ ਹੈਰਾਨੀਜਨਕ ਖੁਲਾਸੇ ਕੀਤੇ ਨੇ ਤੇ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੱਤਾ ਹੈ ਤੇ ਉਹਨਾਂ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਵੱਡਾ ਜਵਾਬ ਦਿੱਤਾ ਹੈ ਜਦੋਂ ਪੂਰਾ ਤੇ ਅਸਲ ਸੱਚ ਸਾਹਮਣੇ ਆਇਆ ਇਸ ਮਾਮਲੇ ਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਹਰਪ੍ਰੀਤ ਸਿੰਘ ਤੇ ਕੇਸ ਉਹਨਾਂ ਦੀ ਭਾਬੀ ਵੱਲੋਂ ਹੀ ਪਵਾਇਆ ਗਿਆ ਹੈ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸ ਮਾਮਲੇ ਦੇ ਵਿੱਚ ਅਤੇ ਉਹਨਾਂ ਦੇ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਆਓ ਤੁਹਾਡੇ ਸਾਹਮਣੇ ਰੱਖਦੇ ਹਾਂ, ਭਾਈ ਅੰਮ੍ਰਿਤਪਾਲ ਸਿੰਘ ਦੇ ਭਾਬੀ ਪਹਿਲੀ ਵਾਰ ਸਾਹਮਣੇ ਆਏ ਹਨ, ਜਿਨ੍ਹਾਂ ਨੇ ਕਿ ਕਾਲ ਤੇ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕਰ ਦਿੱਤੇ ਹਨ, ਹੈਰਾਨੀਜਨਕ ਖੁਲਾਸੇ ਕਰ ਦਿੱਤੇ ਨੇ, ਜਿਨ੍ਹਾਂ ਨੇ ਦੱਸਿਆ ਕਿ ਅਸਲ ਸੱਚ ਕੀ ਹੈ ਇਸ ਸਾਰੇ ਮਾਮਲਾ ਦਾ। ਤੇ ਜਿਹੜੇ ਲੋਕ ਦੋਸ਼ ਲਗਾ ਰਹੇ ਹਨ ਕਿ ਇਹ ਕੇਸ ਭਾਈ ਅੰਮ੍ਰਿਤਪਾਲ ਸਿੰਘ ਦੀ ਭਾਬੀ ਨੇ ਹੀ ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਤੇ ਪਵਾਇਆ ਹੈ, ਉਸ ਦਾ ਵੀ ਅਸਲ ਸੱਚ ਤੁਹਾਡੇ ਸਾਹਮਣੇ ਅੱਜ ਕਲੀਅਰ ਹੋ ਜਾਵੇਗਾ। ਤੇ ਦੋਸਤੋ, ਜਿਹੜੇ ਲੋਕ ਇਸ ਤਰ੍ਹਾਂ ਦੇ ਝੂਠ ਕੁਫਰ ਤੋਲ ਰਹੇ ਹਨ, ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ, ਜਰੂਰ ਕਮੈਂਟ ਕਰਨਾ। ਅਤੇ ਜਿੱਥੇ ਕਿਹਾ ਜਾ ਰਿਹਾ ਕਿ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੁਣ ਉਹਨਾਂ ਦੇ ਵੱਡੇ ਭਰਾ ਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਰੱਖ ਦਿੱਤਾ ਗਿਆ ਅਤੇ ਤਾਂ ਕਿ ਉਹ ਪੰਜਾਬ ਦੇ ਹੱਕ ਦੇ ਵਿੱਚ ਕੋਈ ਕੰਮ ਨਾ ਕਰ ਸਕਣ, ਨਾ ਬੋਲ ਸਕਣ। ਕੀ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਦੋਵਾਂ ਭਰਾਵਾਂ ਦੀ ਪੱਕੀ ਰਿਹਾਈ ਹੋਣੀ ਚਾਹੀਦੀ ਹੈ? ਜਰੂਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੱਸਣਾ। ਹੁਣ ਦੇਖੋ ਇਹ ਕਾਲ ਰਿਕਾਰਡਿੰਗ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ। ਧੰਨਵਾਦ।
ਜੀ, ਨਾਲੇ ਕਹਿੰਦੇ ਕਿ ਜੀ ਵੀ ਪੰਜ ਗ੍ਰਾਮ ਆਈਸ ਡਰੱਗ ਮਿਲੀ ਆ, ਕੀ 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 ਤੁਹਾਨੂੰ ਲੱਗਦਾ ਹੈ ਕਿ ਭਾਈ ਹਰਪ੍ਰੀਤ ਸਿੰਘ ਨੇ ਜਿਹੜੇ ਕਿ ਉਹ ਡਰੱਗ ਉਹਨਾਂ ਕੋਲੋਂ ਫੜੀ ਜਾ ਸਕਦੀ ਆ, ਜਾਂ ਉਹਨਾਂ ਨੂੰ ਕੀ ਕਿਉਂ ਏਦਾਂ ਮਤਲਬ ਕਿ ਸਿੱਖਾਂ ਦੇ ਨਾਲ ਕੀਤਾ ਜਾ ਰਿਹਾ?
ਤੁਸੀਂ ਮੈਨੂੰ ਆਪ ਹੀ ਦੱਸੋ ਕਿ ਇੱਥੇ ਘਰੋਂ ਘਰੀ, ਪਿੰਡੋਂ ਪਿੰਡੀ ਨਸ਼ਾ ਵਿਕ ਰਿਹਾ ਵਾ, ਹਨਾ?
ਹੂੰ।
ਉਹ ਇਹਨਾਂ ਕੋਲ ਫੜਿਆ ਨਹੀਂ ਜਾਂਦਾ।
ਜੀ।
ਇਹ ਦੱਸ ਰਿਹਾ ਵੀ ਲੁਧਿਆਣਿਓਂ ਲੈਣ ਗਏ ਸੀਗੇ।
ਹੂੰ।
ਤੁਸੀਂ ਮੈਨੂੰ ਦੱਸੋ ਕਿ ਅਲੱਗ ਵੱਲੋਂ ਮਿਲਦਾ ਨਹੀਂ ਸੀਗਾ ਕਿ ਉਹ ਬੰਦੇ ਨੇ ਲੁਧਿਆਣਿਓਂ ਲੈਣ ਜਾਣਾ ਸੀਗਾ?
ਜੀ।
ਹਾਂ, ਇੱਥੇ ਸ਼ਰੇਆਮ ਮਤਲਬ ਵੱਡੇ ਵੱਡੇ ਮਿਨਿਸਟਰ ਦੇ ਜਾਂ ਫਿਰ ਕਿਸੇ ਵੀ ਲੀਡਰ ਦੇ ਘਰਾਂ ਦੇ ਲਾਗੋਂ ਸਭ ਕੁਛ ਖੁਦ ਉਹ ਵੇਚ ਰਹੇ ਆ, ਉਹ ਇਹਨਾਂ ਕੋਲ ਫੜਿਆ ਨਹੀਂ ਜਾ ਰਿਹਾ।
ਜੀ।
ਹਮ ਜਿਹੜੀ ਫੈਮਿਲੀ ਇਸ ਚੀਜ਼ ਨੂੰ ਛੱਡ ਰਹੀ ਹੈ, ਛਡਾਉਣਾ ਚਾਹੁੰਦੀ ਆ, ਲੋਕਾਂ ਦੇ ਬੱਚਿਆਂ ਨੂੰ ਬਚਾਉਣਾ ਚਾਹੁੰਦੀ ਆ, ਉਹਨੂੰ ਇਸ ਚੀਜ਼ ਦੇ ਵਿੱਚ ਫਸਾਉਣ ਡਏ ਆ।
ਹੂੰ। ਜੀ, ਕੀ ਇਹ ਸਟੰਟ ਨੇ?
ਵੈਸੇ ਹਾਂਜੀ ਹਾਂਜੀ ਬਿਲਕੁਲ ਸਟੰਟ ਹੀ ਆ ਇਹ।
ਜੀ।
ਵਾਹਿਗੁਰੂ ਤੇ ਵੇਖਦਾ ਹੀ ਆ ਕਿੰਨਾ ਕੁ ਚਿਰ ਕਰ ਸਕਦੇ ਏਦਾਂ।
ਇੱਕ ਜੀ, ਇੱਕ ਬਹੁਤ ਸਾਰੀਆਂ ਚਰਚਾਵਾਂ ਇਹ ਵੀ ਆ ਰਹੀਆਂ ਸੀ ਕਿ ਭਾਈ ਅੰਮ੍ਰਿਤਪਾਲ ਦੀ ਜਿਹੜੇ ਭਰਾ ਨੇ, ਉਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹ ਆਪ ਕਹਿੰਦੇ ਕਿ ਉਹਨਾਂ ਨਾਲ ਬਹਿਸ, ਕੁੱਟਮਾਰ, ਏਦਾਂ ਦੇ ਮਾਮਲੇ ਬਹੁਤ ਸਾਰੇ ਸਾਹਮਣੇ ਆ ਰਹੇ ਨੇ। ਬਹੁਤ ਜਿਹੜੀਆਂ ਚਰਚਾਵਾਂ ਨੇ ਇਹ ਸੂਤਰਾਂ ਦੇ ਹਵਾਲੇ ਤੋਂ।
ਪਹਿਲਾਂ ਵੀ ਪਹਿਲੀ ਗੱਲ ਤੇ ਜਿਹੜੇ ਸੂਤਰ ਆ, ਇਹ ਮਤਲਬ ਸਾਨੂੰ ਘਰੇ ਆ ਕੇ ਸਾਡੇ ਨਾਲ ਗੱਲ ਕਰ ਲੈਣ ਦੇ, ਚੰਗੀ ਤਰ੍ਹਾਂ ਕਲੀਅਰ ਕਰ ਲੈਣ ਕਿ ਅਸੀਂ ਕਿੱਥੇ ਰਹਿੰਦੀਆਂ ਵਾਂ ਤੇ ਸਾਡੇ ਨਾਲ ਕੀ ਹੁੰਦਾ ਵਾ।
ਜੀ। ਜੀ।
ਠੀਕ ਆ। ਬਾਕੀ ਅੰਮ੍ਰਿਤਪਾਲ ਉਹਨਾਂ ਦੀ ਵਾਈਫ ਬਹੁਤ ਵਧੀਆ ਉਹਨਾਂ ਦਾ ਰਿਲੇਸ਼ਨ ਸੀਗਾ, ਸਾਡੇ ਨਾਲ ਹੀ ਉਹ ਰਹਿੰਦੇ ਆ, ਸਾਨੂੰ ਵੀ ਪਤਾ ਵਾ ਕਿ ਕਿੱਦਾਂ ਉਹਨਾਂ ਦਾ ਰਿਲੇਸ਼ਨ ਸੀਗਾ।
ਹੂੰ। ਜੀ।
ਬਾਕੀ ਲੋਕਾਂ ਦਾ ਕੰਮ ਉਹਨਾਂ ਬਕਵਾਸ ਕਰਨਾ, ਉਹ ਉਹਨਾਂ ਨੇ ਕਰਨੀ ਆ।
ਜੀ। ਤੇ ਅੱਜ
ਠੀਕ ਹੈ, ਬਾਕੀ ਸਾਥ ਦੇਣ ਵਾਲੇ ਵੀ ਬਹੁਤ ਨੇ, ਜਿਹੜੇ ਸਾਡਾ ਸਾਥ ਦਿੰਦੇ ਆ ਉਹ ਉਹਨਾਂ ਦਾ ਵੀ ਬਹੁਤ ਨੇ। ਉਹ ਵੀ ਉਹਨਾਂ ਨੂੰ ਸਾਨੂੰ ਪਹਿਲੀ ਗੱਲ ਸਫਾਈ ਦੇਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਲੋਕੀ ਆਪਣੇ ਵੱਲੋਂ ਖੁਦ ਹੀ ਕਹਿ ਦਿੰਦੇ ਆ।
ਜੀ, ਤੇ ਅੱਜ ਉਹਨਾਂ ਦੇ ਵੱਲੋਂ ਪਟੀਸ਼ਨ ਪਾਈ ਗਈ ਆ ਤੇ ਹੁਣ ਸੁਣਵਾਈ ਵੀ ਹੋ ਗਈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਬਿਲਕੁਲ। ਹਾਂਜੀ, ਮਤਲਬ ਪਟੀਸ਼ਨ ਪਾਈ ਗਈ ਆ ਹੁਣ, ਮਤਲਬ ਸ਼ਾਇਦ ਮੇਰੇ ਖਿਆਲ ਨਾਲ ਕੱਲ੍ਹ ਜਾਂ ਪਰਸੋਂ ਹੋਏਗੀ ਉਹਨਾਂ ਦੀ ਤਰੀਕ।
ਜੀ। ਜੀ, ਸੋ ਧੰਨਵਾਦ ਕਰਦੇ ਹਾਂ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਹਾਂਜੀ।
ਜੀ, ਨਾਲੇ ਕਹਿੰਦੇ ਕਿ ਜੀ ਵੀ ਪੰਜ ਗ੍ਰਾਮ ਆਈਸ ਡਰੱਗ ਮਿਲੀ ਆ, ਕੀ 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 ਤੁਹਾਨੂੰ ਲੱਗਦਾ ਹੈ ਕਿ ਭਾਈ ਹਰਪ੍ਰੀਤ ਸਿੰਘ ਨੇ ਜਿਹੜੇ ਕਿ ਉਹ ਡਰੱਗ ਉਹਨਾਂ ਕੋਲੋਂ ਫੜੀ ਜਾ ਸਕਦੀ ਆ, ਜਾਂ ਉਹਨਾਂ ਨੂੰ ਕੀ ਕਿਉਂ ਏਦਾਂ ਮਤਲਬ ਕਿ ਸਿੱਖਾਂ ਦੇ ਨਾਲ ਕੀਤਾ ਜਾ ਰਿਹਾ?
ਤੁਸੀਂ ਮੈਨੂੰ ਆਪ ਹੀ ਦੱਸੋ ਕਿ ਇੱਥੇ ਘਰੋਂ ਘਰੀ, ਪਿੰਡੋਂ ਪਿੰਡੀ ਨਸ਼ਾ ਵਿਕ ਰਿਹਾ ਵਾ, ਹਨਾ?
ਹੂੰ
ਉਹ ਇਹਨਾਂ ਕੋਲ ਫੜਿਆ ਨਹੀਂ ਜਾਂਦਾ।
ਜੀ।
ਇਹ ਦੱਸ ਰਿਹਾ ਵੀ ਲੁਧਿਆਣਿਓਂ ਲੈਣ ਗਏ ਸੀਗੇ।
ਹੂੰ
ਤੁਸੀਂ ਮੈਨੂੰ ਦੱਸੋ ਕਿ ਲਾਗੇ ਬੰਨੋਂ ਮਿਲਦਾ ਨਹੀਂ ਸੀਗਾ ਕਿ ਉਹ ਬੰਦੇ ਨੇ ਲੁਧਿਆਣਿਓਂ ਲੈਣ ਜਾਣਾ ਸੀਗਾ?
ਜੀ।
ਹਾਂ, ਇੱਥੇ ਸ਼ਰੇਆਮ ਮਤਲਬ ਵੱਡੇ ਵੱਡੇ ਮਿਨਿਸਟਰ ਦੇ ਜਾਂ ਫਿਰ ਕਿਸੇ ਵੀ ਲੀਡਰ ਦੇ ਘਰਾਂ ਦੇ ਲਾਗੋਂ ਸਭ ਕੁਛ ਖੁਦ ਉਹ ਵੇਚ ਰਹੇ ਆ, ਉਹ ਇਹਨਾਂ ਕੋਲ ਫੜਿਆ ਨਹੀਂ ਜਾ ਰਿਹਾ।
ਜੀ।
ਹਾਂ, ਜਿਹੜੀ ਫੈਮਿਲੀ ਇਸ ਚੀਜ਼ ਨੂੰ ਛੱਡ ਰਹੀ ਹੈ, ਛਡਾਉਣਾ ਚਾਹੁੰਦੀ ਆ, ਲੋਕਾਂ ਦੇ ਬੱਚਿਆਂ ਨੂੰ ਬਚਾਉਣਾ ਚਾਹੁੰਦੀ ਆ, ਉਹਨੂੰ ਇਸ ਚੀਜ਼ ਦੇ ਵਿੱਚ ਫਸਾਉਣ ਡਏ ਆ।
ਹੂੰ ਜੀ। ਕੀ ਇਹ ਸਟੰਟ ਨੇ?
ਵੈਸੇ ਹਾਂਜੀ ਹਾਂਜੀ ਬਿਲਕੁਲ ਸਟੰਟ ਹੀ ਆ ਇਹ।
ਜੀ।
ਵਾਹਿਗੁਰੂ ਤੇ ਵੇਖਦਾ ਹੀ ਆ ਕਿੰਨਾ ਕੁ ਚਿਰ ਕਰ ਸਕਦੇ ਏਦਾਂ।
ਇੱਕ ਜੀ ਇੱਕ ਬਹੁਤ ਸਾਰੀਆਂ ਚਰਚਾਵਾਂ ਇਹ ਵੀ ਆ ਰਹੀਆਂ ਸੀ ਕਿ ਭਾਈ ਅੰਮ੍ਰਿਤਪਾਲ ਦੀ ਜਿਹੜੇ ਭਰਾ ਨੇ, ਉਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹ ਆਪ ਕਹਿੰਦੇ ਕਿ ਉਹਨਾਂ ਨਾਲ ਬਹਿਸ, ਕੁੱਟਮਾਰ, ਏਦਾਂ ਦੇ ਮਾਮਲੇ ਬਹੁਤ ਸਾਰੇ ਸਾਹਮਣੇ ਆ ਰਹੇ ਨੇ। ਬਹੁਤ ਜਿਹੜੀਆਂ ਚਰਚਾਵਾਂ ਨੇ ਇਹ ਸੂਤਰਾਂ ਦੇ ਹਵਾਲੇ ਤੋਂ।
ਪਹਿਲਾਂ ਵੀ ਪਹਿਲੀ ਗੱਲ ਤੇ ਜਿਹੜੇ ਸੂਤਰ ਆ, ਇਹ ਮਤਲਬ ਸਾਨੂੰ ਘਰੇ ਆ ਕੇ ਸਾਡੇ ਨਾਲ ਗੱਲ ਕਰ ਲੈਣ ਦੇ, ਚੰਗੀ ਤਰ੍ਹਾਂ ਕਲੀਅਰ ਕਰ ਲੈਣ ਕਿ ਅਸੀਂ ਕਿੱਥੇ ਰਹਿੰਦੀਆਂ ਵਾਂ ਤੇ ਸਾਡੇ ਨਾਲ ਕੀ ਹੁੰਦਾ ਵਾ।
ਜੀ। ਜੀ।
ਠੀਕ ਆ। ਬਾਕੀ ਅੰਮ੍ਰਿਤਪਾਲ ਉਹਨਾਂ ਦੀ ਵਾਈਫ ਬਹੁਤ ਵਧੀਆ ਉਹਨਾਂ ਦਾ ਰਿਲੇਸ਼ਨ ਸੀਗਾ, ਸਾਡੇ ਨਾਲ ਹੀ ਉਹ ਰਹਿੰਦੇ ਆ, ਸਾਨੂੰ ਵੀ ਪਤਾ ਵਾ ਕਿ ਕਿੱਦਾਂ ਉਹਨਾਂ ਦਾ ਰਿਲੇਸ਼ਨ ਸੀਗਾ।
ਹੂੰ ਜੀ।
ਬਾਕੀ ਲੋਕਾਂ ਦਾ ਕੰਮ ਉਹਨਾਂ ਬਕਵਾਸ ਕਰਨਾ, ਉਹ ਉਹਨਾਂ ਨੇ ਕਰਨੀ ਆ।
ਜੀ। ਤੇ ਅੱਜ
ਠੀਕ ਹੈ, ਬਾਕੀ ਸਾਥ ਦੇਣ ਵਾਲੇ ਵੀ ਬਹੁਤ ਨੇ, ਜਿਹੜੇ ਸਾਡਾ ਸਾਥ ਦਿੰਦੇ ਆ ਉਹ ਉਹਨਾਂ ਦਾ ਵੀ ਬਹੁਤ ਨੇ। ਉਹ ਵੀ ਉਹਨਾਂ ਨੂੰ ਸਾਨੂੰ ਪਹਿਲੀ ਗੱਲ ਸਫਾਈ ਦੇਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਲੋਕੀ ਆਪਣੇ ਵੱਲੋਂ ਖੁਦ ਹੀ ਕਹਿ ਦਿੰਦੇ ਆ।
ਜੀ। ਤੇ ਅੱਜ ਉਹਨਾਂ ਦੇ ਵੱਲੋਂ ਪਟੀਸ਼ਨ ਪਾਈ ਗਈ ਆ ਤੇ ਹੁਣ ਸੁਣਵਾਈ ਵੀ ਹੋ ਗਈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਬਿਲਕੁਲ। ਹਾਂਜੀ, ਮਤਲਬ ਪਟੀਸ਼ਨ ਪਾਈ ਗਈ ਆ ਹੁਣ, ਮਤਲਬ ਸ਼ਾਇਦ ਮੇਰੇ ਖਿਆਲ ਨਾਲ ਕੱਲ੍ਹ ਜਾਂ ਪਰਸੋਂ ਹੋਏਗੀ ਉਹਨਾਂ ਦੀ ਤਰੀਕ।
ਜੀ। ਜੀ।
ਹਾਂਜੀ।
ਸੋ ਧੰਨਵਾਦ ਕਰਦੇ ਹਾਂ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਅਸੀਂ ਤੇ ਇਹ ਸੋਚਦੇ ਹਾਂ ਵੀ ਨਸ਼ਾ ਬੰਦ ਕਰਾ ਰਹੇ ਕੰਮ ਸਰਕਾਰ ਦਾ, ਇਹ ਨਸ਼ਾ ਬੰਦ ਕਰਾਉਣਾ ਸਰਕਾਰ ਦਾ ਕੰਮ ਹੈ, ਮੇਰਾ ਤਾਂ ਨਹੀਂ। ਅਸੀਂ ਕਰਾ ਰਹੇ ਹਾਂ, ਬੋਝ ਅਸੀਂ ਸਰਕਾਰ ਦਾ ਚੁੱਕੀਏ। ਜਿਹੜੇ ਵੱਡੇ ਵੱਡੇ ਮਗਰਮੱਛ ਨੇ ਉਹਨਾਂ ਨਾਲ ਦੁਸ਼ਮਣੀ ਸਾਡੀ ਪਵੇ, ਧਮਕੀਆਂ ਸਾਨੂੰ ਮਿਲਣ, ਹਮਲੇ ਹੋਣ ਦੀਆਂ ਸਾਜ਼ਿਸ਼ਾਂ ਸਾਡੇ ਤੇ ਹੋਣ, ਤੇ ਆ ਜਾ ਕੇ ਬੰਦੇ ਚੁੱਕਣ ਦੀ ਵਾਰੀ ਸਾਡੇ ਚੁੱਕੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣੇ ਹੁਣੇ ਖਬਰ ਆ ਰਹੀ ਹੈ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵੱਡੇ ਭਰਾ ਨੇ, ਉਹਨਾਂ ਨੂੰ ਪੁਲਿਸ ਨੇ ਫੜ ਲਿਆ ਤੇ ਪੁਲਿਸ ਨੇ ਗੰਦੀ ਕਰਤੂਤ ਕੀ ਕੀਤੀ ਹੈ, ਇਹ ਪੁਲਿਸ ਨੇ ਨਹੀਂ ਕੀਤਾ, ਇਹ ਸਰਕਾਰ ਨੇ ਕਰਵਾਇਆ, ਉਹਦੀ ਸ਼ਾਇਦ ਸਾਰਾ ਕੁਝ ਹੋਇਆ। ਗੰਦੀ ਕਰਤੂਤ ਕੀ ਕੀਤੀ ਹੈ, ਸਿਰਫ ਪੰਜ ਗ੍ਰਾਮ ਜਿਹੜੀ ਆਈਸ ਆ, ਉਹ ਜਿਹੜਾ ਹੈ ਡਰੱਗ ਹੁੰਦੀ ਹੈ, ਉਹ ਉਹਨਾਂ ਤੇ ਪਾਈ ਹੈ ਕਿ ਉਹਨਾਂ ਕੋਲੋਂ ਉਹ ਬਰਾਮਦ ਹੋਈ ਹੈ। ਜਿਸ ਪਰਿਵਾਰ ਨੇ, ਜਿਸ ਨੁਮਾਇੰਦੇ ਨੇ, ਸਿੱਖ ਨੁਮਾਇੰਦੇ ਨੇ ਲੋਕਾਂ ਨੂੰ, ਜਿਹੜੇ ਸਾਰੇ ਨੌਜਵਾਨ ਭਰਾ ਨੇ, ਉਹਨਾਂ ਨੂੰ ਨਸ਼ੇ ਤੋਂ ਹਟਾਤਾ, ਤੁਸੀਂ ਉਹਨਾਂ ਉੱਤੇ ਨਸ਼ੇ ਦਾ ਇਲਜ਼ਾਮ ਲਗਾ ਰਹੇ ਹੋ।
ਜੇ ਕੋਈ ਇਲਜ਼ਾਮ ਲਗਾਉਣਾ ਸੀ ਨਾ, ਕੋਈ ਚਾਹੀਦਾ ਲਗਾਉਂਦੇ ਕਿ ਜਿਹੜਾ ਵਾਜਬ ਲੱਗਦਾ ਕਿ ਹਾਂ, ਇਹ ਹੋ ਸਕਦਾ ਹੈ, ਠੀਕ ਹੈ। ਇੰਨੇ ਤੁਸੀਂ ਤੁਹਾਡਾ ਮਿਆਰ ਗਿਰ ਚੁੱਕਿਆ ਹੈ ਕਿ ਤੁਸੀਂ ਇੱਕ ਗੁਰਸਿੱਖ ਟੱਬਰ ਦੇ ਉੱਤੇ, ਗੁਰਸਿੱਖ ਪਰਿਵਾਰ ਦੇ ਉੱਤੇ ਤੁਸੀਂ ਇੱਕ ਨਸ਼ੇ ਦੀ ਤੋਹਮਤ ਲਗਾ ਰਹੇ ਹੋ। ਉਹ ਹਜੇ ਤੇ ਚਾਰ ਲੱਖ ਵੋਟ ਹੀ ਪਈ ਹੈ ਤੇ ਇੰਨੇ ਵਿੱਚ ਹੀ ਤੁਹਾਡੀ ਚੀਕਾਂ ਨਿਕਲ ਗਈਆਂ ਨੇ ਚਾਰ ਲੱਖ ਵੋਟ ਦੇ ਨਾਲ। ਜੇ ਤੇ ਦੋ ਹਜ਼ਾਰ ਸਤਾਈ ਵਾਲਾਂ ਤੋਂ ਤੁਹਾਡੇ ਅਸੀਂ ਧੂਏ ਕੱਢਣੇ ਅਸੀਂ। ਸੰਗਤ ਜੀ, ਮੇਰੀ ਬੇਨਤੀ ਹੈ ਕਿ ਇਸ ਚੀਜ਼ ਦਾ ਸ- ਵੱਧ ਤੋਂ ਵੱਧ ਵਿਰੋਧ ਕੀਤਾ ਜਾਵੇ, ਤਾਂ ਜੋ ਇਹ ਸਾਡੇ ਨਾਲ ਧੱਕੇ ਹੋ ਰਹੇ ਨੇ, ਸਾਡੀ ਕੌਮ ਨਾਲ ਧੱਕੇ ਹੋ ਰਹੇ ਨੇ, ਜਿਹੜੇ ਗਲਤ ਇਲਜ਼ਾਮ ਸਾਡੀ ਕਮਿਊਨਿਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਖਿਲਾਫ ਸ਼ਿਕੰਜਾ ਕੱਸਿਆ ਜਾਵੇ। ਠੀਕ ਹੈ ਜੀ, ਜਾਗੋ ਹੁਣ। ਅੱਜ ਇਹਨਾਂ ਨੇ ਸਾਡੇ ਉੱਤੇ ਨਸ਼ਾ ਤਸਕਰ ਦੇ ਇਲਜ਼ਾਮ ਲਗਾਏ ਨੇ, ਕੱਲ੍ਹ ਨੂੰ ਇਹਨੇ ਸਾਡੇ ਤੇ ਹੋਰ ਜਿਹੜੇ ਗਿਰੇ ਹੋਏ ਇਲਜ਼ਾਮ ਆ, ਜਿਹੜੇ ਮੈਂ ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ ਵੀਡੀਓ ਦੇ ਵਿੱਚ, ਉਹ ਵੀ ਸਾਡੇ ਤੇ ਲਗਾਉਣਗੇ।
ਸ਼ਰਪਸੰਦ ਅਨਾਸਰ ਹਰ ਜਗ੍ਹਾ ਮੌਜੂਦ ਹੁੰਦੇ ਨੇ ਤੇ ਉਹ ਕਦੀ ਵੀ ਕੋਈ ਮੌਕਾ ਜਿਹੜਾ ਵਾ ਹੱਥੋਂ ਖਾਲੀ ਨਹੀਂ ਜਾਣ ਦਿੰਦੇ। ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਜੇ ਬੇਸ਼ੁਮਾਰ ਲੋਕ ਨੇ ਤੇ ਬਹੁਤ ਜ਼ਿਆਦਾ ਲੋਕ ਐਸੇ ਵੀ ਹੈ ਜਿਹੜਾ ਉਹਨਾਂ ਦਾ ਵਿਰੋਧ ਕਰਦੇ ਹੈਗੇ ਹੈ, ਉਹਨਾਂ ਦੇ ਨਾਲ ਨਫ਼ਰਤ ਕਰਦੇ ਹੈਗੇ ਆ ਔਰ ਕੋਈ ਵੀ ਮੌਕਾ ਆਪਣੇ ਹੱਥੋਂ ਨਹੀਂ ਜਾਣ ਦਿੰਦੇ ਜਿਹਦੀ ਵਜ੍ਹਾ ਤੋਂ ਉਹਨਾਂ ਦੀ ਕਿਰਦਾਰ ਕਸ਼ੀ ਹੋ ਸਕੇ, ਉਹਨਾਂ ਦੀ ਜਿਹੜੀ ਸ਼ੋਹਰਤ ਹੈ ਉਹਦੇ ਵਿੱਚ ਕਮੀ ਲਿਆਈ ਜਾ ਸਕੇ। ਉਹ ਹਰ ਹਰਬਾ ਇਸਤੇਮਾਲ ਕਰਦੇ ਹੈਗੇ ਆ। ਜੋ ਖਡੂਰ ਸਾਹਿਬ ਤੋਂ ਉਹਨਾਂ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਸੀਗੀ ਔਰ ਉਹਨਾਂ ਨੂੰ ਸਹੁੰ ਚੁੱਕ ਸਮਾਗਮ ਵਿੱਚ ਸ਼ਾਮਲ ਨਹੀਂ ਸੀ ਕੀਤਾ ਗਿਆ, ਉਦੋਂ ਵੀ ਬਹੁਤ ਸਾਰੀਆਂ ਅਫਵਾਹਾਂ ਉਹਨਾਂ ਦੇ ਖਿਲਾਫ ਸਰਗਰਮ ਸੀਗੀਆਂ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਸੀਗਾ ਕਿ ਭਾਈ ਅੰਮ੍ਰਿਤਪਾਲ ਸਹੁੰ ਨਹੀਂ ਚੁੱਕਣਗੇ, ਉਹਨਾਂ ਨੇ ਸਹੁੰ ਚੁੱਕਣੇ ਤੋਂ ਇਨਕਾਰ ਕਰ ਦਿੱਤਾ ਹੈਗਾ ਵੈ ਤੇ ਉਹਨਾਂ ਦੀ ਜਿਹੜੀ mp ਸ਼ਿਪ ਹੈ ਹੁਣ ਉਹ ਕੈਂਸਲ ਹੋ ਜਾਏਗੀ ਤੇ ਖਡੂਰ ਸਾਹਿਬ 'ਚ ਦੁਬਾਰਾ ਇਲੈਕਸ਼ਨ ਹੋਣਗੇ ਨਏ mp ਦੇ ਚੁਣਾਵ ਵਾਸਤੇ। ਉਹ ਵੀ ਤੁਸੀਂ ਵੇਖਿਆ ਕਿ ਭਾਈ ਅੰਮ੍ਰਿਤਪਾਲ ਨੇ ਉਹ ਜਿਹੜੀ ਚੀਜ਼ ਹੈ ਉਹਨੂੰ ਵੀ ਗਲਤ ਸਾਬਤ ਕੀਤਾ, ਜਦੋਂ ਸਰਕਾਰਾਂ ਵੱਲੋਂ ਉਹਨਾਂ ਨੂੰ ਪਰਮਿਸ਼ਨ ਮਿਲੀ ਤੇ ਉਹਨਾਂ ਨੇ ਸਹੁੰ ਚੁੱਕ ਲਈ। ਹੁਣ ਜਦ ਉਹਨਾਂ ਦੇ ਭਰਾ ਦੀ ਗ੍ਰਿਫਤਾਰੀ ਦਾ ਮਾਮਲਾ ਆਇਆ ਹੈ ਤੇ ਉਹ ਅਨਾਸਰ ਜਿਹੜੇ ਆ ਫਿਰ ਐਕਟਿਵ ਹੋ ਗਏ ਆ ਔਰ ਉਹਨਾਂ ਨੇ ਫਿਰ ਸ਼ਰ ਫੈਲਾਉਣਾ ਸ਼ੁਰੂ ਕਰ ਦਿੱਤਾ ਹੈਗਾ ਵੈ, ਜਿਸ ਤੋਂ ਸਭ ਤੋਂ ਜ਼ਿਆਦਾ ਖਬਰ ਜਿਹੜੀ ਸੋਸ਼ਲ ਮੀਡੀਆ ਤੇ ਚੱਲਣ ਡਈ ਹੈ ਉਹ ਇਹ ਹੈਗੀ ਹੈ ਕਿ ਭਾਈ ਹਰਪ੍ਰੀਤ ਸਿੰਘ ਦੀ ਬੀਵੀ ਨੇ ਉਹਨਾਂ ਦੀ ਇਹ ਜਿਹੜੀ ਗ੍ਰਿਫਤਾਰੀ ਕਰਵਾਈ ਹੈਗੀ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਨਸ਼ੇ ਦੀ ਵਜ੍ਹਾ ਤੋਂ ਮੈਨੂੰ ਮਾਰ ਕੁੱਟ ਕਰਦਾ ਸੀਗਾ ਔਰ ਇਹ ਪਹਿਲੇ ਵੀ ਨਸ਼ਾ ਕਰਦਾ ਸੀਗਾ। ਇਸ ਚੀਜ਼ ਦੀ ਤਸਦੀਕ ਉਹਨਾਂ ਨੇ ਕੀਤੀ ਹੈ। ਇਹ ਝੂਠੀਆਂ ਅਫਵਾਹਾਂ ਜਿਹੜੀਆਂ ਵੈ, ਉਹ ਕੁਛ ਲੋਕ ਜਿਹੜੇ ਆ ਉਹ ਆਪਣੇ ਤੌਰ ਤੇ ਉਹਨਾਂ ਦਾ ਨਾਮ ਇਸਤੇਮਾਲ ਕਰਕੇ ਸੋਸ਼ਲ ਮੀਡੀਆ ਤੇ ਫੈਲਾ ਰਹੇ ਹੈਗੇ ਆ, ਗਲਤ ਫਹਿਮੀਆਂ ਪੈਦਾ ਕਰਨ ਡਏ ਹੈਗੇ ਆ, ਜਦ ਕਿ ਉਹਨਾਂ ਦੀ ਬੀਵੀ ਨੇ ਅੱਜ ਸਾਰੀ ਸੱਚਾਈ ਜਿਹੜੀ ਖੋਲ੍ਹ ਕੇ ਬਿਆਨ ਕਰ ਦਿੱਤੀ ਹੈਗੀ ਹੈ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜਾ ਉਹਨਾਂ ਦੇ ਉੱਤੇ ਪੰਜ ਗ੍ਰਾਮ ਨਸ਼ੇ ਦਾ ਕੇਸ ਪਾਇਆ ਗਿਆ ਹੈ ਕਿ ਲੁਧਿਆਣਾ ਤੋਂ ਉਹ ਕ੍ਰਿਸਟਲ ਨਸ਼ਾ ਜਿਹੜਾ ਖਰੀਦ ਕੇ ਲਿਆਉਂਦੇ ਸੀ, ਇੱਥੇ ਤੇ ਥਾਂ ਥਾਂ ਤੇ ਨਸ਼ਾ ਮਿਲਣ ਦਿਆ ਹੈਗਾ ਵਾ, ਉਹਨਾਂ ਨੂੰ ਲੁਧਿਆਣਾ ਜਾਣ ਦੀ ਕੀ ਜ਼ਰੂਰਤ ਸੀਗੀ? ਇਹ ਸਾਰੀ ਇੱਕ ਸਾਜ਼ਿਸ਼ ਹੈਗੀ ਹੈ। ਤੇ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੀ ਵਾਈਫ ਦੇ ਜਿਹੜੇ ਤਾਲੁਕਾਤ ਉਹ ਵੀ ਬਹੁਤ ਅੱਛੇ ਹੈਗੇ ਨੇ, ਉਹਨਾਂ ਦੇ ਪਰਿਵਾਰ ਦੇ ਨਾਲ ਵੀ ਤੇ ਭਾਈ ਅੰਮ੍ਰਿਤਪਾਲ ਦੇ ਨਾਲ ਵੀ। ਇਸ ਲਈ ਜਿਹੜੀਆਂ ਇਸ ਕਿਸਮ ਦੀਆਂ ਅਫਵਾਹਾਂ ਵਾ ਉਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ, ਸਭ ਝੂਠ ਤੇ ਮਬਨੀ ਹੈਗੀਆਂ ਵਾ। ਇਸ ਲਈ ਇਹਨਾਂ ਦੇ ਉੱਤੇ ਯਕੀਨ ਨਾ ਕੀਤਾ ਜਾਵੇ, ਬਲਕਿ ਸਹੀ ਵਕਤ ਦਾ ਇੰਤਜ਼ਾਰ ਕੀਤਾ ਜਾਵੇ। ਵਕਤ ਹੀ ਸਾਬਤ ਕਰੇਗਾ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ ਹੈਗਾ ਵੈ। ਇਹ ਜਿਹੜੀਆਂ ਝੂਠ ਦੇ ਕਹਿੰਦੇ ਨਾ ਪੈਰ ਨਹੀਂ ਹੁੰਦੇ, ਜ਼ਿਆਦਾ ਦੇਰ ਝੂਠ ਚੱਲ ਨਹੀਂ ਸਕਦਾ। ਇਸੇ ਤਰ੍ਹਾਂ ਇਹਨਾਂ ਲੋਕਾਂ ਦਾ ਵੀ ਝੂਠ ਜਿਹੜਾ ਵਾ ਜ਼ਿਆਦਾ ਦੇਰ ਨਹੀਂ ਚੱਲ ਸਕਦਾ। ਵਿਊਜ਼ ਦੀ ਖਾਤਰ ਉਹ ਉਹਨਾਂ ਨੂੰ ਡੀਫੇਮ ਕਰਨੇ ਦੀ ਕੋਸ਼ਿਸ਼ ਕਰਨ ਦੇ, ਉਹਨਾਂ ਦੀ ਸ਼ੋਹਰਤ 'ਚ ਕਮੀ ਲਿਆਉਣ ਦੀ ਕੋਸ਼ਿਸ਼ ਕਰਨ ਦੇ ਆ, ਲੇਕਿਨ ਉਹ ਕਾਮਯਾਬ ਨਹੀਂ ਹੋ ਸਕਦੇ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਕਰੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।